ਕੂੜਾ ਕਰਕਟ ਨਹੀਂ ਸੁੱਟਣਾ ਤੇ ਜੇਕਰ ਤੁਸੀਂ ਸੁੱਟਦੇ ਹੋ, ਤੁਹਾਨੂੰ ਜੁਰਮਾਨਾ ਲੱਗੇਗਾ। ਉਹਦੇ ਨਾਲ ਨਾਲ ਤੁਸੀਂ ਸੀਸੀਟੀਵੀ ਕੈਮਰੇ ਦੀ ਕੈਦ ਵਿੱਚ ਹੋ। ਇਸ ਦੀ ਉਲੰਘਣਾ ਕਰਨ ਵਾਲੇ ਖਿਲਾਫ ਨਗਰ ਨਿਗਮ ਐਕਟ ਉੱਨੀ ਸੌ ਛਿਹੱਤਰ, ਐਨਜੀਟੀ ਅਤੇ ਐਮਐਸਡਬਲਿਊ ਰੂਲਜ਼ ਦੋ ਹਜ਼ਾਰ ਸੋਲਾਂ ਤਹਿਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਅਸੀਂ ਬੇਸ਼ਰਮ ਲੋਕ ਆ ਕਿ ਅਸੀਂ ਇਸ ਸਭ ਨੂੰ ਇਗਨੋਰ ਕਰਕੇ ਉੱਥੇ ਹੀ ਕੂੜਾ ਸੁੱਟ ਕੇ ਜਾਂਦੇ ਆ, ਉੱਥੇ ਹੀ ਗੰਦਗੀ ਫੈਲਾਉਂਦੇ ਆ। ਫਿਰ ਅਸੀਂ ਗਲਤੀ ਕਿਹਦੇ 'ਚ ਕਰਦੇ ਕਿ ਨਗਰ ਨਿਗਮ ਸਫਾਈ ਨਹੀਂ ਕਰਦੀ? ਜਿੰਨੇ ਲੋਕ ਵੀ ਇਹ ਵੀਡੀਓ ਦੇਖਦੇ ਹੋਣਗੇ ਨਾ, ਵੀਡੀਓ ਥੱਲੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। Saanjh Tv ਦੇ ਵੱਲੋਂ ਇੱਕ ਬੇਹੱਦ ਹੀ ਖਾਸ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਇਹਦੇ ਵਿੱਚ ਪਬਲਿਕ ਦੀ ਰਾਏ ਬਹੁਤ ਜ਼ਰੂਰੀ ਏ। ਮੇਰੇ ਨਾਲ ਤੁਹਾਨੂੰ ਇੱਕ ਤਸਵੀਰ ਦਿਖ ਰਹੀ ਹੁੰਦੀ ਏ। ਤਸਵੀਰ ਦੇਖ ਸਕਦੇ ਹੋ ਕਿ ਨਗਰ ਨਿਗਮ ਜਲੰਧਰ ਦੇ ਵੱਲੋਂ ਇੱਕ ਬੋਰਡ ਲਾਇਆ ਗਿਆ ਕਿ ਇਸ ਜਗ੍ਹਾ ਦੇ ਉੱਪਰ ਕੋਈ ਵੀ ਤੁਸੀਂ ਕੂੜਾ ਕਰਕਟ ਨਹੀਂ ਸੁੱਟਣਾ ਤੇ ਜੇਕਰ ਤੁਸੀਂ ਸੁੱਟਦੇ ਹੋ, ਤੁਹਾਨੂੰ ਜੁਰਮਾਨਾ ਲੱਗੇਗਾ। ਉਹਦੇ ਨਾਲ ਨਾਲ ਤੁਸੀਂ ਸੀਸੀਟੀਵੀ ਕੈਮਰੇ ਦੀ ਕੈਦ ਵਿੱਚ ਹੋ। ਲੇਕਿਨ ਸਾਡੇ ਲੋਕਾਂ ਦੇ ਉੱਪਰ ਇਸ ਗੱਲ ਦਾ ਕਿੰਨਾ ਕੁ ਅਸਰ ਪੈਂਦਾ ਹੈ, ਇੱਕ ਬਹੁਤ ਵੱਡੀ ਐਗਜ਼ਾਮਪਲ ਹੈ ਇਹ ਵੀਡੀਓ। ਇਹ ਅੱਜ ਸਵੇਰ ਦੀ ਤਸਵੀਰ ਹੈ, ਸਾਡੇ ਖੁਦ ਕੈਮਰੇ ਵਿੱਚ ਖਿੱਚੀ ਹੋਈ ਫੋਟੋ ਹੈ, ਜਿਹੜੀ ਕਿ ਨਗਰ ਨਿਗਮ ਜਲੰਧਰ ਦੇ ਵੱਲੋਂ ਇੱਕ ਜਗ੍ਹਾ ਦੇ ਉੱਪਰ ਲਗਾਇਆ ਗਿਆ ਬੋਰਡ ਲਗਾਇਆ ਗਿਆ, ਪ੍ਰੋਪਰ ਪੰਜਾਬੀ ਵਿੱਚ ਲਿਖਿਆ ਗਿਆ, ਦੇਖ ਸਕਦੇ ਹੋ। ਤੇ ਪੰਜਾਬੀ ਜਿੱਥੇ ਲਿਖਿਆ ਹੋਇਆ ਕਿ ਹਰ ਆਮ ਅਤੇ ਖਾਸ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਸੜਕਾਂ, ਗਲੀਆਂ, ਪਲਾਟਾਂ, ਪਾਰਕਾਂ ਆਦਿ ਜਗ੍ਹਾ ਤੇ ਕੂੜਾ ਕਰਕਟ ਸੁੱਟਣਾ ਸਖਤ ਮਨ੍ਹਾ ਹੈ। ਇਸ ਦੀ ਉਲੰਘਣਾ ਕਰਨ ਵਾਲੇ ਖਿਲਾਫ ਨਗਰ ਨਿਗਮ ਐਕਟ ਉੱਨੀ ਸੌ ਛਿਹੱਤਰ, ਐਨਜੀਟੀ ਅਤੇ ਐਮਐਸਡਬਲਿਊ ਰੂਲਜ਼ ਦੋ ਹਜ਼ਾਰ ਸੋਲਾਂ ਤਹਿਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅਤੇ ਚਲਾਨ ਕੱਟੇ ਜਾਣਗੇ। ਘੱਟੋ ਘੱਟ ਦਸ ਹਜ਼ਾਰ ਰੁਪਏ ਦਾ ਜੁਰਮਾਨਾ ਵੀ ਲੱਗੇਗਾ। ਇਹ ਜਗ੍ਹਾ ਜਿਹੜੀ ਹੈ ਸੀਸੀਟੀਵੀ ਕੈਮਰੇ ਦੀ ਨਿਗਰਾਨੀ ਹੇਠ ਆਉਂਦੀ ਹੈ। ਲੇਕਿਨ ਅਸੀਂ ਬੇਸ਼ਰਮ ਲੋਕ ਆ ਕਿ ਅਸੀਂ ਇਸ ਸਭ ਨੂੰ ਇਗਨੋਰ ਕਰਕੇ ਉੱਥੇ ਹੀ ਕੂੜਾ ਸੁੱਟ ਕੇ ਜਾਂਦੇ ਆ, ਉੱਥੇ ਹੀ ਗੰਦਗੀ ਫੈਲਾਉਂਦੇ ਆ। ਫਿਰ ਅਸੀਂ ਗਲਤੀ ਕਿਹਦੇ 'ਚ ਕਰਦੇ ਕਿ ਨਗਰ ਨਿਗਮ ਸਫਾਈ ਨਹੀਂ ਕਰਦੀ, ਕਿ ਨਗਰ ਨਿਗਮ ਨੇ ਇਸ ਤਰੀਕੇ ਨਾਲ ਕਰਤਾ। ਇਹ ਦੇਖ ਸਕਦੇ ਹੋ, ਪ੍ਰਸ਼ਾਸਨ ਨੂੰ, ਸਰਕਾਰ ਨੂੰ ਕੁਝ ਬੋਲਣ ਤੋਂ ਪਹਿਲਾਂ ਆਪਣੇ ਅੰਦਰ ਆਪ ਝਾਤੀ ਮਾਰੋ। ਸਾਡੇ ਬੇਸ਼ਰਮ ਲੋਕ ਦੇਖ ਸਕਦੇ ਹੋ, ਇੰਨੀ ਘਟੀਆ ਹਰਕਤ ਅਸੀਂ ਆਪ ਹੀ ਕਰਦੇ ਹਾਂ, ਉਸ ਤੋਂ ਬਾਅਦ ਗਾਲਾਂ ਅਸੀਂ ਜਾਂ ਕਹ ਲਓ ਕਿ ਬੁਰਾ ਭਲਾ ਅਸੀਂ ਪ੍ਰਸ਼ਾਸਨ ਨੂੰ, ਨਗਰ ਨਿਗਮ ਨੂੰ ਜਾਂ ਸਰਕਾਰੀ ਅਫਸਰਾਂ ਨੂੰ ਜਾਂ ਜਿਹੜੇ ਕੰਮਕਾਜ ਕਰਦੇ ਉਹਨਾਂ ਨੂੰ ਕਰਦੇ। ਜੇਕਰ ਉੱਥੇ ਬੋਰਡ ਲੱਗਿਆ ਹੋਇਆ, ਨਗਰ ਨਿਗਮ ਦੇ ਵੱਲੋਂ ਸਪੈਸ਼ਲ ਬੋਰਡ ਲਗਾਇਆ ਗਿਆ ਕਿ ਇੱਥੇ ਕੂੜਾ ਕਰਕਟ ਨਹੀਂ ਸੁੱਟਣਾ। ਇੱਕ ਜਗ੍ਹਾ ਬਣੀ ਹੁੰਦੀ, ਸਟੀਕ ਜਗ੍ਹਾ ਹਰ ਇੱਕ ਸ਼ਹਿਰ, ਹਰ ਇੱਕ ਮੁਹੱਲੇ ਵਿੱਚ ਬਣੀ ਹੁੰਦੀ ਹੈ। ਘਰਾਂ ਵਿੱਚ ਜਿਹੜੇ ਕੂੜਾ ਚੱਕਣ ਵਾਲੇ ਹੁੰਦੇ ਨੇ ਉਹ ਵੀ ਹੁੰਦੇ ਨੇ, ਲੇਕਿਨ ਅਸੀਂ ਲੋਕਾਂ ਨੇ ਉੱਥੇ ਹੀ ਕੰਮ ਕਰਨਾ ਹੁੰਦਾ ਜਿੱਥੇ ਮਨਾ ਕੀਤਾ ਹੁੰਦਾ। ਦੇਖ ਸਕਦੇ ਹੋ, ਇਹ ਮਾਨਸਿਕਤਾ ਦਿਖਾ ਰਿਹਾ ਤੇ ਮੈਂ ਤੁਹਾਨੂੰ ਲੋਕਾਂ ਦੀ ਮਾਨਸਿਕਤਾ ਦੇਖ ਸਕਦੇ ਹੋ ਕਿ ਉੱਥੇ ਸਰਕਾਰ ਨੇ ਬੋਰਡ ਲਾਇਆ ਹੋਇਆ, ਪ੍ਰਸ਼ਾਸਨ ਵੱਲੋਂ ਬੋਰਡ ਲੱਗਾ ਕਿ ਤੁਸੀਂ ਇੱਥੇ ਜੀ ਕੂੜਾ ਕਰਕਟ ਨਾ, ਕਿਉਂਕਿ ਆਉਣ ਜਾਣ ਵਾਲੀ ਜਗ੍ਹਾ, ਲੋਕ ਆਉਂਦੇ ਜਾਂਦੇ ਨੇ, ਕਿਹੋ ਜਿਹੇ ਹਾਲਾਤ ਬਣਦੇ ਹੋਣਗੇ। ਲੇਕਿਨ ਅਸੀਂ ਲੋਕ ਆਪਣੀ ਮਾਨਸਿਕਤਾ ਨੂੰ ਚੇਂਜ ਨਹੀਂ ਕਰਦੇ। ਅਸੀਂ ਉੱਥੇ ਕੂੜਾ ਸਿੱਟਾਂਗੇ, ਸਿੱਟ ਕੇ ਚੱਲ ਜਾਣਗੇ। ਹਾਲਾਂਕਿ ਲਿਖਿਆ ਹੋਇਆ ਕਿ ਐਕਟ ਦੇ ਤਹਿਤ ਤੁਹਾਨੂੰ ਜੁਰਮਾਨਾ ਲੱਗੇਗਾ, ਤੁਹਾਡੀ ਵੀਡੀਓ ਬਣ ਸਕਦੀ ਸੀਸੀਟੀਵੀ ਕੈਮਰੇ ਦੇ ਕੈਦ ਵਿੱਚ, ਲੇਕਿਨ ਅਸੀਂ ਲੋਕ ਆਪਣੀ ਮਾੜੀ ਮਾਨਸਿਕਤਾ ਨੂੰ ਜਿਹੜਾ ਉਹ ਚੇਂਜ ਨਹੀਂ ਕਰਦੇ, ਅਸੀਂ ਆਪ ਚੰਗੇ ਨਹੀਂ ਬਣਦੇ ਆ। ਅਸੀਂ ਕਹਿੰਦੇ ਕਿ ਤੂੰ ਚੰਗਾ ਬਣ ਭਾਈ, ਮੇਰਾ ਕੀ, ਮੈਂ ਤੇ ਇਵੇਂ ਹੀ ਰਹੂੰਗਾ। ਸੋ ਦੇਖ ਸਕਦੇ ਹੋ ਇਹ ਤੁਹਾਨੂੰ ਤਸਵੀਰ ਜਿਹੜੀ ਹੈ ਜਲੰਧਰ ਦੀ ਰਾਮਾ ਮੰਡੀ ਕਾਕੀ ਪਿੰਡ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਜਿਹੜੀ ਗਲੀ ਮੁੜਦੀ ਹੈ, ਉਸ ਜਗ੍ਹਾ ਦੀ ਤਸਵੀਰ ਜਿਹੜੀ ਸਾਡੇ ਕੋਲ ਸਾਹਮਣੇ ਆਈ ਹੈ, ਜਿੱਥੇ ਨਗਰ ਨਿਗਮ ਦੇ ਵੱਲੋਂ ਬੋਰਡ ਲੱਗਾ ਹੈ, ਲੇਕਿਨ ਫਿਰ ਵੀ ਸਾਡੇ ਲੋਕ ਇਹੋ ਜਿਹੀ ਹਰਕਤਾਂ ਕਰਨ ਤੋਂ ਬਾਜ਼ ਨਹੀਂ ਆਉਂਦੇ। ਤੁਹਾਡਾ ਕੀ ਕਹਿਣਾ? ਤੁਸੀਂ ਵੀ ਕਮੈਂਟ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਕਿ ਉਹਨਾਂ ਲੋਕਾਂ ਤੱਕ ਵੀਡੀਓ ਜਾਏ ਜਿਨ੍ਹਾਂ ਨੇ ਇਹ ਬੋਰਡ ਲੱਗੇ ਹੁੰਦੇ ਸ਼ੁੰਦੇ ਵੀ ਇੱਥੇ ਕੂੜਾ ਕਰਕਟ ਸੁੱਟ ਕੇ ਗਏ ਨੇ। ਵੀਡੀਓ ਸ਼ੇਅਰ ਕਰ ਦਿਓ ਜੀ ਵੱਧ ਤੋਂ ਵੱਧ।